ਮਾਰਾ ہمارا ਯਾਰ ਯਾਰ ਕਰ ਰਿਹਾ ਤੁਹਾਨੂੰ ਲੈ ਕੇ ਬਹੁਤ ਸ਼ਰਵਾਦ ਹੈ ਕਿ ਅੰਦਰ ਕਿ ਕਿਹਾ ਹਾਲਾਂਕਿ ਮਨਿਸਟਰ ਨੇ ਕਹਿਤਾ ਹੈ ਇਹ ਜ਼ਰਾਰ ਪੜੇ ਪਰ ਹੈ ਇਸ ਨੂੰ ਇਹ ਦੋਨੋਂ ਖਰਚ ਕਹਿੰਦੇ ਸੀ ਸਾਫ ਨਹੀਂ ਸਕਦੇ ਕਿਉਂਕਿ ਰੂਲ ਰੈਗੂਲੇਸ਼ਨ ਬਹੁਤ ਸਖਤ ਹੈ ਸੈਂਟਰ ਦੇ ਕਲ ਫਾਈਨੈਂਸ ਮਿਸਟਰ ਵਾਰੀ ਵਾਰੀ ਕਿਉਂ ਕਿਹਾ ਜਾਂਦਾ ਹੈ ਕਿ ਅਣਜਾਣ ਬੰਦਿਆਂ ਦੀ ਸਰਕਾਰ ਪੰਜਾਬ ਚ ਬਣੀ ਤੇ ਵਾਰੀ ਵਾਰੀ ਕਿਉਂ ਕਿਹਾ ਜਾਂਦਾ ਹੈ ਕਿ ਮਸ਼ਹੂਰੀਆਂ ਵਾਲੀ ਸਰਕਾਰ ਬਣ ਗਈ ਹੈ ਇਹਨਾਂ ਨੂੰ ਕੁਝ ਪਤਾ ਨਹੀਂ ਹੈ ਮਾਦਿਆ ਪੁੱਤਾਂ ਨੂੰ ਯਾਰ ਇਹ ਮਨਿਸਟਰਸ ਦੇ ਐ देयर ਕੈਬਨਟ ਮਨਿਸਟਰ ਕੈਬਨਟ ਮਨਿਸਟਰ ਸਟੇਟਮੈਂਟ ਦਿੰਦਾ ਹੋਇਆ ਸਾਰਾ ਜ਼ਰੂਰ ਸੋਚ ਕੇ ਵਿਚਾਰ ਕੇ ਕਰੇ ਕਿਉਂਕਿ ਇਹ ਸਟੇਟਮੈਂਟਸ ਰਿਕਾਰਡ ਹੋ ਜਾਂਦੀਆਂ ਹਨ ਔਰ ਸਾਰੀ ਉਮਰ ਦਾ ਇਹ ਪ੍ਰੂਫ ਹੋ ਜਾਂਦੀ ਹੈ ਹੁਣ ਪੁਰਾਣਾ ਵੇਲਾ ਤਾਂ ਚਲਾ ਗਿਆ ਵੀ ਲੀਡਰ ਜਿਹੜਾ ਮਰਜ਼ੀ ਕੁਝ ਬੋਲ ਕੇ ਆ ਗਿਆ ਤੇ ਉਹ ਨੂੰ ਕੋਈ ਯਾਦ ਨਹੀਂ ਰੱਖੇਗਾ ਸੋ ਹਮੇਸ਼ਾ ਕੈਬਨਟ ਦੇ ਅਹੁਦੇ ਤੇ ਜਿਹੜਾ ਬੰਦਾ ਹੈ ਮੈਂ ਤਾਂ ਕੁੱਤਾ ਹੀ ਕਰ ਸਕਦਾ ਹਾਂ ਲੇਕਿਨ ਕੈਬਨਟ ਦੇ ਜਿਹੜਾ ਅਹੁਦੇ ਤੇ ਬੰਦਾ ਬੈਠਾ ਉਹਨੂੰ ਸਵਾਲ ਜਿਹੜਾ ਉਹਨੂੰ ਆਨਸਰ ਉੱਤਰ ਸੋਚ ਸਮਝ ਕੇ ਦੇਣਾ ਚਾਹੀਦਾ ਹੁਣ ਮੁੰਡਿਆ ਸਾਹਿਬ ਕਹਿ ਰਹੇ ਨੇ ਸਤਕਾਰਯੋਗ ਨੇ ਸਾਡੇ ਪੜੇ ਕਿ 12000 ਕਰੋੜ ਰੁਪਇਆ ਪਿਆ ਹੁਣ ਪੁੱਛੋ ਕਿੱਥੇ ਪਿਆ ਕਿਹਦੀ ਬੈਡ ਦੇ ਥੱਲੇ ਪਿਆ ਜਾਂ ਕਿੱਥੇ ਪਿਆ ਫਾਈਨੈਂਸ ਮਿਨਿਸਟਰ ਕਹਿ ਰਹੇ ਨੇ ਕਿ ਨਹੀਂ ਸਾਡੇ ਕੋਲੇ ਕੋਈ ਪੈਸਾ ਨਹੀਂ ਐਂਡ ਬਿਲਕੁਲ ਇਹ ਗੱਲ ਸਹੀ ਹੈ ਕੀ ਸੱਚ ਦੱਸਣਾ ਚਾਹੀਦਾ ਹੈ ਜਨਤਾ ਨੂੰ ਜੋ ਜਦੋਂ ਤੁਸੀਂ ਗਵਰਨਮੈਂਟs ਹੈਗੇ ਹੋ ਤੁਹਾਨੂੰ ਝੂਠ ਬੋਲੋਗੇ ਤਾਂ ਜਨਤਾ ਬਹੁਤ ਹੀ ਚਿਰ ਤੁਹਾਨੂੰ ਲਾਈਕ ਨਹੀਂ ਕਰੇਗੀ ਬੀਟ ਐਨੀ ਪੋਲੀਟੀਸ਼ੀਅਨ ਮੈਂ ਕੱਲ ਵੀ ਕਿਹਾ ਸੀ 12 13000 ਕਰੋੜ ਰੁਪਏ ਦੀ ਇਹ ਰਕਮ ਜਿਹੜੀ ਹੈ ਇਹ ਕੇਂਦਰ ਨੂੰ ਵੀ ਪਤਾ ਹੈ ਵੀ ਪੰਜਾਬ ਕੋਲੇ ਹੈ ਨਹੀਂ ਇਹ ਪੈਸਾ 2010 ਤੋਂ ਲੈ ਕੇ ਤੇ ਹੁਣ ਤੱਕ ਕੇਂਦਰ ਦੀ ਸਰਕਾਰ ਸਮੇਂ-ਸਮੇਂ ਸਰ ਸਾਰੀਆਂ ਰਾਜਿਆਂ ਦੀਆਂ ਸਰਕਾਰਾਂ ਨੂੰ ਦਿੰਦੀ ਹੈ ਇਹ ਪੈਸਾ ਤਾ ਜੋ ਕੋਈ ਐਸੀ ਆਫਤ ਆ ਜੇ ਸਟੇਟ ਦੇ ਵਿੱਚ ਤੇ ਉਹਰੇ ਨਾਲ ਨਜਿੱਠਿਆ ਜਾ ਸਕੇ ਉਹ ਇਕੱਠਾ ਪਿਆ ਰਹਿੰਦਾ ਹੈ ਉਹਦੇ ਚ 25% ਇਹਨਾਂ ਦਾ ਸ਼ੇਅਰ ਹੁੰਦਾ ਹੈ 75 ਉਹਨਾਂ ਦਾ ਫੇਰ ਉਹ ਪੈਸੇ ਨੂੰ ਇੰਟਰਸਟ ਲੱਗ ਲੱਕੇ ਥੋੜਾ ਪੈਸਾ ਹੋਰ ਵੱਧ ਜਾਂਦਾ ਜਿਹਨੂੰ ਅੰਦਰ ਪਿਆ ਰਹਿੰਦਾ ਜਦੋਂ ਕੋਈ ਐਸੀ ਆਫਤ ਆ ਜਾਂਦੀ ਉਹਨੂੰ ਵਰਤਿਆ ਜਾਂਦਾ ਹੈ ਉਸ ਪੈਸੇ ਇਹ ਕੋਈ ਮੋਦੀ ਜੀ ਨੇ ਨਹੀਂ ਪੈਸਾ ਦਿੱਤਾ ਮਨਮੋਹਨ ਸਿੰਘ ਦੇ ਵੇਲੇ ਸ਼ੁਰੂ ਆਇਆ ਉਦੋਂ ਦਾ ਵੀ ਹੈ ਉਹ ਪੈਸਾ ਕਿੱਥੇ ਹੈ ਸੋ ਫਜ਼ੂਲ ਗੱਲਾਂ ਕਰਦੇ ਹੈ ਨੁਕਸਾਨ ਇਹਨਾਂ ਨੇ ਪੰਜਾਬ ਦਾ ਬਹੁਤ ਜ਼ਿਆਦਾ ਕਰਤਾ ਰੰਜੀਤ ਸਾਗਰ ਡੈਮ ਜਿਹੜਾ ਹੈ ਓਰੀ ਮਰਮਤ ਆਸੇ ਮੇਰਾ ਖਿਆਲ ਕੁਝ ਪੈਸਾ ਮੰਗਿਆ ਗਿਆ ਸੀ ਇਹਨਾਂ ਤੋਂ ਉਹ ਚਿੱਠੀ ਫਿਰਦੀ ਹੈ ਬਾਜ਼ਾਰ ਦੇ ਵਿੱਚ ਮੈਂ ਕਿਸੇ ਦਿਨ ਤੁਹਾਡੇ ਸਾਹਮਣੇ ਲੈ ਕੇ ਆਵਾਂਗਾ ਇਹਨਾਂ ਨੇ ਸਰਕਾਰ ਨੇ ਕਿਹਾ ਤਾਂ ਕਿ ਸਾਡੇ ਕੋਲ ਰਿਪੇਅਰ ਆਸੇ ਪੈਸੇ ਨਹੀਂ ਪੂਰੇ ਤਾਂ ਹੀ ਜਦੋਂ ਦਰ ਉਹ ਗੇਟ ਚੱਕੇ ਗਏ ਉਹ ਟੁੱਟ ਹੀ ਗਏ ਕਿਉਂਕਿ ਜਾਮ ਇਹਨੇ ਹੋ ਚੁੱਕੇ ਸੀ ਦਰਿਆਵਾਂ ਤੇ ਜੇ ਪੈਸਾ ਸਮੇਂ ਸਿਰ ਲੱਗਦਾ ਕਿ ਅੱਜ ਇਹ ਹਾਲਾਤ ਹੋਣੇ ਨਹੀਂ ਸੀ ਇਸ ਕਰਕੇ ਅਸੀਂ ਕਹਿੰਦੇ ਮੈਨ ਮੇਡ ਡਿਜਾਸਟਰ ਇਸ ਸਰਕਾਰਾਂ ਦੀ ਦਿੱਤੀ ਹੋਈ ਆਫਤ ਹੈ ਨਹੀਂ ਤਾਂ ਮੀਂਹ ਦਾ بارش ਦਾ ਪਾਣੀ ਦਰਿਆਵਾਂ ਦੇ ਵਿੱਚ ਨਹੀਂ ਲੰਘ ਜਾਣਾ ਸੀ ਜੇ ਅਸੀਂ ਉਹਦੇ ਤੇ ਪੈਸਾ ਲਾਇਆ ਹੁੰਦਾ ਤਾਂ ਬੜੀ ਸਾਹਿਬ ਇੱਕੀ ਇਹ ਦੱਸਿਓ ਕਿ ਜਿਹੜਾ ਸਰਕਾਰ ਕਹ ਰਹੀ ਹੈ ਕਿ ਉਹਦੇ ਨਿਯਮ ਬੜੇ ਸਖਤ ਨੇ ਅਸੀਂ ਨਹੀਂ ਬਰ ਸਕਦਾ ਤੁਸੀਂ ਵੀ ਕਿਹੜੇ ਨਹੀਂ ਦੇਖੋ ਨਿਯਮ ਮੈਂ ਕੱਲ ਤੁਹਾਨੂੰ ਦਸਤਾ ਦਿੱਤਾ ਇਹ ਜਿਹੜੇ ਨਿਯਮਾਂ ਦੀ ਗੱਲ ਕਰਦੇ ਹੋ ਸਾਰੇ ਨਿਯਮਾਂ ਦੀ ਬਿਲਕੁਲ ਸਖਤ ਹੈ ਤੁਸੀਂ ਉਹ ਰਿਆਸਤੇ ਚਿੱਠੀ ਲਿਖੋ 6800 ਰੁਪਿਆ ਕਿੱਲੇ ਤੋਂ ਵੱਧ ਦੇ ਨਹੀਂ ਸਕਦੇ 50000 ਰੁਪਿਆ ਪਸ਼ੂ ਦਾ ਦੇ ਸਕਦੇ ਆ ਚਲੋ ਯਾਰ ਇਹ ਤਾਂ ਦਿਓ ਹੁਣ ਨਿਯਮ ਸਖਤ ਹੈ ਔਰੀ ਲੜਾਈ ਲੜਨੀ ਹੈ ਉਹ ਸਾਰੇ ਕਹਾਂਗੇ ਵੀ ਨਿਯਮ ਖੋਲੋ ਭਈ ਤੁਸੀਂ ਕਹਿੰਦੇ ਹੋ 50000 ਰੁਪਿਆ ਏਕੜ ਤੇ ਦਿਓ ਉਹ ਕਹਿੰਦੇ ਆ ਵੀ ਸਾਡੇ ਕੋਲ 6800 ਰੁਪਿਆ ਹੈ ਅਸੀਂ ਕਹਿੰਦੇ ਲੱਖ ਰੁਪਿਆ ਦਿਓ ਕਿਉਂਕਿ ਝੋਨਾ ਜਿਹੜਾ ਸੀ 50000 ਦੀ ਫਸਲ ਖਰਾਬ ਹੋ ਗਈ 15000 ਵਜਾਈ ਲੱਗੀ ਪੈਂ 70 ਹਜ਼ਾਰ ਦੀ ਦਾ ਫਸਲ ਖਰਾਬ ਹੀ ਹੋਈ ਫਿਰ ਹੁਣ ਜਦੋਂ ਚੱਕ ਕੇ ਕਰੂਗਾ ਉਹ ਲੱਖ ਰੁਪਏ ਚ ਪੈ ਗਿਆ ਅਸੀਂ ਲੱਖ ਮੰਗਦੇ ਆ ਤੁਹਾਡੀ ਤੁਸੀਂ ਮੰਗ ਕੀਤੀ ਆ ਆਮ ਆਦਮੀ ਪਾਰਟੀ ਨੇ 50 ਹਜ਼ਾਰ ਰੁਪਏ ਪ੍ਰਤੀ ਏਕੜ ਦਿਓ ਉਹ ਕਹਿੰਦੇ 6800 ਲਓ ਪਰ ਉਹ ਨਿਯਮ ਸੁਣੋ ਇੱਕ ਧਿਆਨ ਨਾਲ ਕਿੱਥੇ ਲੋਚਾ ਹੈ ਇਹ ਕਿਹੜੀ ਗੜਬੜ ਕਰ ਰਹੇ ਪੰਜਾਬ ਸਰਕਾਰ ਕਿਸੇ ਨੂੰ ਲੱਖ ਰੁਪਏ ਕਿੱਲਾ ਵੀ ਦੇ ਸਕਦੀ ਹੈ ਉਹਦੇ ਤੇ ਕੋਈ ਰੋਕ ਨਹੀਂ ਹੈ ਕਾਈਂਡਲੀ ਅੰਡਰਸਟੈਂਡ ਕਾਈਂਡਲੀ ਅੰਡਰਸਟੈਂਡ ਜਿਹੜਾ ਪੈਸਾ ਐਸ ਡੀ ਆਰ ਐਫ ਦਾ ਪੈਸਾ 13000 ਕਰੋੜ ਰੁਪਿਆ ਨੇਹਾ ਜੀ ਓਰੇ ਵਿੱਚ ਕੰਡੀਸ਼ਨਸ ਐ ਕਿ 50000 ਰੁਪਿਆ ਤੁਸੀਂ ਫਲਾਣੇ ਨੂੰ 6800 ਰੁਪਿਆ 880 ਰੁਪਿਆ ਤੁਸੀਂ ਏਕੜ ਵਾਸਤੇ ਬੱਕਰੀ ਵਾਸਤੇ 4000 ਰੁਪਿਆ ਐਦਾਂ ਐਦਾਂ ਕੰਡੀਸ਼ਨਸ ਐ ਜਿਹੜੀਆਂ ਪਰ ਜਿਹੜਾ ਹੁਣ ਇਹਨਾਂ ਨੇ 20000 ਦਾ ਐਲਾਨ ਕੀਤਾ ਵੀ ਏਕੜ ਪਰਤੀ ਦੇਵਾਂਗੇ ਪੰਜਾਬ ਸਰਕਾਰ ਭਾਵੇਂ 1.5 ਲੱਖ ਰੁਪਇਆ ਅਨਾਉਂਸ ਕਰਦੇ ਹੋਰ ਇਹ ਤੇ ਕੋਈ ਰੋਕ ਨਹੀਂ ਹੈ ਕਾਈਂਡਲੀ ਅੰਡਰਸਟੈਂਡ ਪੰਜਾਬ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਕਹੇ ਅਸੀਂ 1.5 ਲੱਖ ਰੁਪਇਆ ਦੇਵਾਂਗੇ ਹੁਣ ਕਹਦਾ ਨਾ ਵੀ 2000 ਰੁਪਇਆ ਦੇਵਾਂਗੇ ਉਹ ਐਸਟੀਆਰਐਫ ਦੇ ਪੈਸੇ ਤੇ ਰੋਕ ਹੈ ਜਿਹੜਾ ਉਹਦਾ ਹੈ ਹੀ ਨਹੀਂ ਤੁਸੀਂ ਉਹ ਵੰਡੀ ਕਿਵੇਂ ਸਕੋਗੇ ਯੂ ਡੋਨਟ ਹੈਵ ਦੈਟ ਮਨੀ ਜਿਹਦੇ ਤੇ ਕੰਡੀਸ਼ਨ ਲੱਗੀ ਉਹ ਮਨੀ ਹੈ ਨਹੀਂ ਤੁਹਾਡੇ ਕੋਲ ਅੱਛਾ ਵੜਿੰਗ ਸਾਹਿਬ ਸੋ ਇਹ ਬੇਵਕੂਫ ਨਾ ਬਣਾਓ ਪੰਜਾਬ ਸਰਕਾਰ ਬੇਵਕੂਫ ਨਾ ਬਣਾਓ ਵੜਿੰਗ ਸਾਹਿਬ ਤੁਹਾਨੂੰ ਲੱਗਦਾ ਨਹੀਂ ਕਿ ਇਹ ਸਕੈਮ ਹੋ ਸਕਦਾ ਕਿਤੇ ਸਕੈਮ ਦੀ ਜਾਂਚ ਹੋ ਜਾਣੀ ਚਾਹੀਦੀ ਇੱਕ ਵਾਰੀ ਪੈਸਾ ਗਿਆ ਤਾਂ ਗਿਆ ਕਿੱਥੇ ਲੱਗਿਆ ਦੇਖੋ ਯਾਰ ਤੁਸੀਂ ਦੇਖੋ ਮੈਂ ਨਾਟ ਲਾਈਕ ਅ ਪੋਲੀਟਿਸ਼ੀਅਨਸ ਕਿ ਐਵੇਂ ਕਿਸੇ ਨੂੰ ਫਲਾਣੇ ਨੂੰ ਬਿਕੋਜ਼ ਦਿਸ ਇਜ਼ ਅ ਵੈਰੀ ਈਜ਼ੀ ਥਿੰਗ ਟੂ ਸੇ ਸਕੈਮ ਇਹ ਸੌਖਾ ਕੰਮ ਹੈ ਜਿਹੜੀ ਗੱਲ ਜਿਹਨੂੰ ਕੋਈ ਜਿਹਨੂੰ ਕੋਈ ਨੌਲੇਜ ਨਹੀਂ ਹੈ ਜਿਹਨੂੰ ਕੋਈ ਸਮਝ ਨਹੀਂ ਹੈ ਉਹ ਪਹਿਲੀ ਗੱਲ ਕਹਿੰਦਾ ਵੀ ਗਾਂਬੀ ਹੋਣੀ ਹੈ ਜਾਂ ਫਲਾ ਨੀਤਾ ਲੋਗ ਨਾਟ ਪ੍ਰੈਸ ਵਾਲੇ ਨਹੀਂ ਨੀਤਾਲ ਮੇਰੀ ਕਹਿਣ ਦਾ ਮਤਲਬ ਥਿਸ ਇਜ਼ ਆ ਇਟਸੈਲਫ ਇਟਸ ਅ ਕ੍ਰਾਈਮ ਕਿਉਂਕਿ ਪੰਜਾਬ ਦੇ ਖਾਤੇ 'ਚ ਜਿਹੜੇ ਪੈਸੇ ਆਉਂਦੇ ਆ ਜਨਾਬ ਉਹਨੂੰ ਕਿਤੇ ਨਾ ਕਿਤੇ ਦਾ ਵਿਖਾਏ ਜਾਂਦੇ ਆ ਸਰਕਾਰ ਵੱਲੋਂ ਲਾਏ ਗਏ ਆ ਕੋਰਾ ਕੋਈ ਟੈਂਡਰ ਕੀਤਾ ਹੋਇਆ ਕਿਤੇ ਪੈਸੇ ਲਾਏ ਹੋਣੇ ਆ ਕਿਤੇ ਡਿਵਰਟ ਕੀਤਾ ਉਹਨਾਂ ਖਾਂਮਾ ਬਣਤੀਆਂ ਹੋਣੀਆਂ ਉਸ ਪੈਸੇ ਦੀ ਸੋ ਮੈਂ ਜੋ ਕਹਿ ਰਿਹਾ ਕਿ ਉਹ ਪੈਸਾ ਡਿਵਰਟ ਕਰਨਾ ਵੀ ਜਦੋਂ ਪੈਸਾ ਆਇਆ ਹੈ ਆਈ ਲਾ ਆ ਗਿਆ ਸੀ ਪੈਸੇ ਦੀ ਖਰੀਦ ਲਈ ਤੁਸੀਂ ਕਾਰ ਇਹ ਕ੍ਰਾਈਮ ਹੈ ਇਹ ਗਲਤ ਹੈ ਇਹ ਨਜਾਇਜ਼ ਹੈ ਇਹਨੂੰ ਸਕੈਮ ਗੈਲੋ ਇਹਨੂੰ ਗਬਨ ਗੈਲੋ ਇਹਨੂੰ ਕ੍ਰਾਈਮ ਗੈਲੋ ਇਹਨੂੰ ਬਦਕਲੀ ਸਮਝ ਲਓ ਮੈਨੂੰ ਫਾਈ ਟੈਂਸ਼ਨ ਹੈ ਮਾਫੀ ਕਰ ਰਿਹਾ ਜੇ ਇਹ ਹੋਇਆ ਹੈ ਪਰ ਇਸ ਦਾ ਅਸਲੀ ਉਹ ਗਲਤ ਹੋਇਆ ਹੈ ਮੈਂ ਨਹੀਂ ਕਹਿ ਰਹਾ ਪੂਰਾ ਪੰਜਾਬ ਕਹਿ ਰਹਾ ਬਾਹਮੇ ਪੈਸਾ ਚਾਹੀਏ 13000 ਕਰੋੜ ਰੁਪਇਆ ਹੁੰਦਾ ਚਲੋ ਹਮ ਜਿਸकी ਗਾਂ ਗਾਂ ਮਰਗੀ ਜਾਂ ਮੱਝ ਮਰਗੀ ਉਹਨੂੰ 50000 ਰੁਪਇਆ ਦਿੰਦੇ 6800 ਰੁਪਇਆ ਦਿੰਦੇ 6800 ਰੁਪਇਆ ਉਹ ਦੇ ਦਿੰਦੇ 40000 ਰੁਪਇਆ ਪੰਜਾਬ ਸਰਕਾਰ ਦੇ ਦਿੰਦੀ ਇਹ 20 ਦੀ ਥਾਂ ਤੇ 40 ਕਰ ਦਿਓ ਕਿਸੇ ਨੇ ਰੋਕਿਆ ਥੋੜੀ ਇਹ ਇਹ ਬੇਕੂ ਬਣਾ ਰਹੇ ਹੋ ਨੋਰਮਸ ਬਹੁਤ ਸਖਤ ਹੈ ਇੱਕਤਰ ਉਹ ਨਾਨ ਸਖਤ ਹੈ ਚਾਚਾ ਜੇ ਤੇਰੇ ਕੋਲ ਇਹ 13000 ਕਰੋੜ ਰੁਪਇਆ ਹੁੰਦਾ ਜੇ ਉਹਦਾ ਤੇਰੇ ਕੋਲ ਪੈਸੇ ਹੀ ਆਣੀ ਤੁਸੀਂ ਦੱਸੋ ਵੀ ਆ 14000 ਕਰੋੜ ਅਸੀਂ 20000 ਕਰੋੜ ਦਿੱਤਾ ਤੇ 60000 ਰੁਪਏ ਏਕੜ ਦੇ ਦਿਆਂਗੇ ਤੁਸੀਂ ਦੇ ਸਕਦੇ ਹੋ ਦੱਸੋ ਕਿਹੜਾ ਕਾਨੂੰਨ ਤੁਹਾਨੂੰ ਰੋਕਦਾ ਹੈ ਕਿਉਂ ਬੇਫਿਕੂ ਬਣਾ ਰਹੇ ਹੋ ਧੰਨਵਾਦ ਠੀਕ ਹੈ ਅੰਕਪਾਪ ਇੱਕ